ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਅੱਜ ਤੁਹਾਨੂੰ ਮੌਸਮ ਦੀ ਜਾਣਕਾਰੀ ਦਿੰਨੇ ਆ। 3 ਤਰੀਕ ਦਾ ਮੌਸਮ ਅੱਜ ਕੀ ਕਹਿ ਰਿਹਾ ਹੈ? ਸਿਸਟਮ ਪਹੁੰਚ ਰਿਹਾ ਹੈ ਪੰਜਾਬ ਵੱਲ ਨੂੰ। ਪਹਾੜੀ ਏਰੀਆ ਦੇ ਵਿੱਚ ਬੱਦਲਵਾਈ ਬਣੀ ਰਹੇਗੀ ਤੇ ਮੈਦਾਨੀ ਏਰੀਆ ਦੇ ਵਿੱਚ ਵੀ ਬੱਦਲਵਾਈ ਆ ਰਹੀ ਹੈ ਤੇ ਕੁਛ ਬੱਦਲਵਾਈ ਬਣ ਚੁੱਕੀ ਹੈ ਤੇ ਕਿਤੇ ਕਿਤੇ ਮੀਂਹ ਦੀ ਬੂੰਦਾਬਾਰੀ ਪੈ ਸਕਦੀ ਹੈ, ਕਿਉਂਕਿ ਭਾਰਾ ਮੀਂਹ ਕਦੇ ਨਹੀਂ ਸੈਟਲਾਈਟ ਦੇ ਵਿੱਚ ਦੇਖਿਆ ਗਿਆ। ਕਿਤੇ ਕਦੇ ਬੂੰਦਾਬਾਰੀ ਹੋ ਸਕਦੀ ਹੈ, ਕਦੇ ਧੁੱਪ ਥੋੜ੍ਹੀ ਬਹੁਤੀ ਨਿਕਲ ਸਕਦੀ ਹੈ, ਕਿਉਂਕਿ ਟੈਂਪਰੇਚਰ ਜਿਹੜਾ ਠੰਡ ਦਾ ਥੋੜ੍ਹਾ ਜਿਹਾ ਤਾਂ ਨੂੰ ਵਧੇਗਾ, ਕਿਉਂਕਿ ਪਹਿਲਾਂ ਵੀ ਮੀਂਹ ਪੈ ਚੁੱਕੇ ਆ, ਬਰਫ਼ਬਾਰੀ ਹੋ ਚੁੱਕੀ ਹੈ। ਜੇ ਉੱਤੋਂ ਦੀ ਮੀਂਹ ਪਊਗਾ ਤੇ ਥੋੜ੍ਹੀ ਜਿਹੀ ਠੰਡ ਠਾਰੀ ਵੀ ਵਧੂਗੀ। ਅਤੇ ਬਾਕੀ ਗੱਲ ਕਰਦੇ ਆ ਮੌਸਮ 3 ਕੁ ਵਜੇ ਤੱਕ, 2-3 ਦਾ, ਜਾਣੀ ਕਿ 2-3 ਵਜੇ ਤੱਕ ਮੌਸਮ ਇੱਦਾਂ ਦਾ ਰਹੂਗਾ। ਅਗਾਂਹ ਮੌਸਮ ਦੇ ਵਿੱਚ ਸੁਧਾਰ ਆਉਣ ਦੀ ਤੁਹਾਨੂੰ ਬਹੁਤ ਮੌਸਮ ਦੇ ਵਿੱਚ ਸੁਧਾਰ ਆਵੇਗਾ। ਜਿੱਦਾਂ ਕਿ ਮੌਸਮ ਦੀ ਜਾਣਕਾਰੀ ਦਿੰਦੇ ਹੋਏ, ਜਿਵੇਂ ਕਿ ਜ਼ਿਲ੍ਹੇ ਹੈਗੇ ਆ, ਫਿਰੋਜ਼ਪੁਰ ਹੋ ਗਿਆ ਜੀ, ਸਰਹੱਦੀ ਇਲਾਕੇ ਜਿੱਥੇ ਵੀ ਬੱਦਲਵਾਈ ਬਣੀ ਰਹੂਗੀ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਥੋੜ੍ਹੇ ਬਹੁਤੇ ਛਟਾਕੇ ਮਿਲ ਮਿਲ ਸਕਦੇ ਆ ਕਿਤੇ ਨਾ ਕਿਤੇ ਵੀ ਮੀਂਹ ਦੇ ਛਟਾਕੇ। ਮੋਗਾ ਜ਼ਿਲ੍ਹਾ ਹੋ ਗਿਆ ਜੀ, ਤਰਨ ਤਾਰਨ ਹੋ ਗਿਆ ਜੀ, ਇੱਧਰ ਨੂੰ ਅਨੰਦਪੁਰ ਸਾਹਿਬ ਵੱਲ ਨੂੰ, ਇੱਧਰ ਸਾਰਿਆਂ ਦੇ ਇੱਧਰ ਵੀ ਇਹ ਛਟਾਕੇ ਪੈ ਸਕਦੇ ਆ, ਕਿਤੇ ਬੂੰਦਾਬਾਰੀ ਹੋ ਸਕਦੀ ਆ, ਠੰਡ ਬਣੀ ਰਹੂਗੀ ਅਤੇ ਆਪਦਾ ਕੋਟੀ ਛੱਲਾ ਪਾ ਕੇ ਜਾਇਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।